ਅੱਗੇ ਬੱਚਿਆਂ ਨੂੰ ਮਾੜਾ ਜਿਹਾ ਅੱਖ ਜਿਹੀ ਕੱਢ ਕੇ ਐ ਉਂਗਲੀ ਕਰ ਦੇਣੀ ਵੀ ਚੁੱਪ ਕਰ ਜਾਓ ਭਾਈ, ਵੀ ਕੰਟਰੋਲਾ ਨਹੀਂ ਪਾਈਦਾ, ਨਿਆਣਿਆਂ ਨੇ ਉੱਥੇ ਚੁੱਪ ਹੋ ਜਾਣਾ। ਹੁਣ ਤਾਂ ਨਿਆਣੇ ਸਿਰਗਲੀਆਂ ਕਰਨ ਆਉਂਦੇ ਨੇ। ਜਾਂ ਦੇਖ ਦਿਖਾਈਏ ਪੁੱਤ ਕਿੱਥੇ ਕਰਦੇ ਸੀਗੇ। ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਲਾਟਰੀ ਉਹ ਨਿਕਲਦੀ ਸੀ। ਮੈਨੂੰ ਕਹਿੰਦੀ ਸਰਜੀਤ, ਮੈਨੂੰ ਤਾਂ ਤੇਰਾ ਬੀਬੀ ਜਿੰਨਾ ਹੀ ਪਿਆਰ ਆਉਂਦਾ, ਮੈਨੂੰ ਤੂੰ ਐ ਨਹੀਂ ਲੱਗਦੀ ਮੇਰੀ ਨੂੰਹ ਆ। ਇਹ ਤਾਂ ਬੇਟੇ ਪਿਆਰ ਦੇ ਕੇ ਪਿਆਰ ਲੈ ਹੁੰਦਾ। ਜੇ ਬੱਚੇ ਪਿਆਰ ਕਰਨ ਤਾਂ ਇਹ ਮਾਪਿਆਂ ਨੂੰ ਦੁੱਗਣਾ ਆਉਂਦਾ, ਊਂ ਤਾਂ ਮਾਪਿਆਂ ਨੂੰ ਆਉਂਦਾ ਹੀ ਹੁੰਦਾ, ਪਰ ਜੇ ਕਰਨ ਫਿਰ ਬਹੁਤਾ ਆਉਂਦਾ। ਸਾਡੇ ਮੇਰੇ ਬਾਪੂ ਜੀ ਨੇ ਸਾਨੂੰ ਕਦੇ ਸਰਫਾ ਨਹੀਂ ਸੀ ਕਰਨ ਦਿੱਤਾ। ਕਹਿਣਾ ਨਾ ਸਾ ਬਹੁਤ ਕੁਛ ਆ, ਦੁੱਧ ਘਿਓ ਖੁੱਲ੍ਹਾ ਖਾਇਆ ਕਰੋ। ਸਾਡੇ ਤਾਂ ਘਰ ਦੇ ਮੇਰੇ ਪੇਕਿਆਂ ਦੇ ਵੀ ਸਹੁਰਿਆਂ ਦੇ ਵੀ ਬਹੁਤੇ ਜ਼ਿਆਦਾ ਸਾਦੇ ਕਰਕੇ ਰਾਜੀ ਸੀਗੇ। ਕਹਿੰਦੇ ਸੀ ਐਵੇਂ ਪਖੰਡਬਾਜ਼ੀਆਂ ਜਿਹੀਆਂ ਸਾਨੂੰ ਨਹੀਂ ਕਰਨੀਆਂ ਆਉਂਦੀਆਂ ਹੈਗੀਆਂ। ਪਰ ਸਾਦਾ ਸਿੰਪਲ ਜਿਹਾ ਹੀ ਵਿਆਹ ਕਰਿਆ ਸੀਗਾ। ਉਹ ਜਦ ਫਿਰ ਕਹਿੰਦੇ ਹੁੰਦੇ ਜਾਂ ਫੋਨ ਲੱਗ ਗਏ ਸੀ, ਫਿਰ ਗਾਣਾ ਜਿਹਾ ਚੱਲਿਆ, ਆਖਿਆ ਅਸੀਂ ਚਿੱਠੀਆਂ ਲਿਖਣੀਆਂ ਭੁੱਲ ਗਏ ਜੀ ਜਦੋਂ ਦਾ ਟੈਲੀਫੋਨ ਲੱਗਿਆ। ਹਾਂ, ਫਿਰ ਫਿਰ ਫੋਨ 'ਤੇ ਝੱਟੀ ਮੱਟੀ ਗੱਲ ਹੋ ਜਾਂਦੀ ਹੈ। ਕੁਛ ਮੈਨੂੰ ਛੋਟੀ ਸਮਝ ਕੇ, ਛੋਟੀ ਸੀ, ਬਹੁਤ ਪਿਆਰ ਬੱਚਿਆਂ ਵਾਂਗੂ ਕਰਦੇ ਸੀ ਬਹੁਤ। ਮੇਰੇ ਭੈਣ ਭਾਈਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਅੱਜ ਹੁਣ ਸਾਰੇ ਹੀ ਤੁਰ ਗਏ, ਮੈਂ ਇਕੱਲੀ ਹੋਈ ਹਾਂ। ਜੇ ਨੂੰਹ ਮਾੜੀ ਹੋਵੇ ਤਾਂ ਬੇਟੀ ਦੀ ਪੇਸ਼ ਨਹੀਂ ਚੱਲਣੀ ਚਾਹੀਦੀ ਫਿਰ। ਅਤੇ ਠੀਕ ਆ, ਦੋਹਾਂ ਦਾ ਰਲ ਕੇ ਹੀ ਕੰਮ ਹੁੰਦਾ ਹੈਗਾ, ਦੋਏ ਬਹੁਤ ਪਿਆਰ ਕਰਦੇ ਨੇ। ਆਪਣੇ ਸਿਆਣੀਆਂ ਬਣ ਕੇ ਰਹੋ, ਜਾਂ ਤੁਹਾਨੂੰ ਮਾਪਿਆਂ ਨੇ ਇੰਨੇ ਪੈਸੇ ਲਾ ਕੇ ਘਰੋਂ ਭੇਜਿਆ, ਸਿਆਣੀਆਂ ਬਣ ਕੇ ਰਹੋ, ਮਾਪਿਆਂ ਦੀ ਤਾਂਹੀਓ ਇੱਜ਼ਤ ਬਣਦੀ ਆ।
Hamdard T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਲਾਈਫ ਇਨ ਕੈਨੇਡਾ, ਜਿਸ ਦੇ ਵਿੱਚ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਬੇਬੇ ਜੀ ਦੇ ਨਾਲ, ਜਿਨ੍ਹਾਂ ਦੀ ਉਮਰ ਇਸ ਵੇਲੇ ਹੈਗੀ ਆ ਛਿਆਸੀ ਸਾਲ। ਛਿਆਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਵੱਲੋਂ ਹਜੇ ਵੀ ਸਾਰੇ ਕੰਮ ਕੀਤੇ ਜਾਂਦੇ ਨੇ। ਉਹਨਾਂ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹਨਾਂ ਨੂੰ ਗੀਤ ਇੰਨੇ ਜ਼ਿਆਦਾ ਆਉਂਦੇ ਨੇ, ਉਹ- ਉਹਨਾਂ ਤੋਂ ਗੀਤ ਵੀ ਜ਼ਰੂਰ ਸੁਣਾਂਗੇ ਤੇ ਤੁਹਾਡੀ ਵੀ ਉਹਨਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦੀ ਕਿਉਂਕਿ ਬੇਬੇ ਜੀ ਨਾਲ ਗੱਲਾਂ ਬਹੁਤ ਕਰਨ ਵਾਲੀਆਂ ਨੇ, ਸਿੱਧਾ ਉਹਨਾਂ ਕੋਲ ਹੀ ਚੱਲਦੇ ਆ, ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤਰਾ, ਬਹੁਤ ਬਹੁਤ ਘੁੱਟ ਕੇ ਪਿਆਰ।
ਕੀ ਹਾਲ ਚਾਲ ਬੇਬੇ ਜੀ?
ਬਹੁਤ ਵਧੀਆ ਹਾਲ ਚਾਲ ਆ ਬੇਟੇ, ਠੀਕ ਆ। ਊਂ ਤਾਂ ਹੁਣ ਉਮਰ ਦੇ ਹਿਸਾਬ ਨਾਲ ਤਾਂ ਹਾਲ ਚਾਲ ਨੇ ਖਰਾਬ ਹੀ ਹੋਣਾ, ਪਰ ਘਰ ਦੇ ਬੱਚਿਆਂ ਦਾ ਮਾਹੌਲ ਚੰਗਾ ਹੋਣ ਕਰਕੇ ਹਾਲ ਚਾਲ ਠੀਕ ਆ।
ਤੇ ਬੇਬੇ ਜੀ, ਤੁਸੀਂ ਇਸ ਸਮੇਂ ਕੈਨੇਡਾ ਦੇ ਵਿੱਚ ਹੋ, ਪਰ ਪਹਿਲਾਂ ਦੀ ਜੇ ਗੱਲ ਕਰੀਏ, ਤੁਸੀਂ ਪੰਜਾਬ ਦੇ ਵਿੱਚ ਕਿੱਥੋਂ ਸੰਬੰਧ ਰੱਖਦੇ ਹੋ?
ਅਸੀਂ ਲੁ- ਲੁਧਿਆਣੇ ਜ਼ਿਲ੍ਹੇ ਦੇ ਵਿੱਚ ਦੇ ਵਾਸੀ ਸੀ, ਉੱਥੋਂ ਦੇ ਹੀ ਆਪਣੇ ਪੜ੍ਹੀਆਂ ਪੰਜ ਜਮਾਤਾਂ, ਉੱਥੇ ਹੀ ਰਹੇ ਹਾਂ, ਉੱਥੇ ਹੀ ਉੱਧਰੇ ਵਿਆਹ ਹੋਇਆ ਅਤੇ ਫਿਰ ਉਸ ਤੋਂ ਬਾਅਦ ਬੇਟਾ ਬਾਹਰ ਆ ਗਿਆ, ਫਿਰ ਇਹ ਬਾਹਰ ਲੈ ਆਇਆ। ਹਾਂ, ਸਰਦਾਰ ਜੀ ਪੂਰਿਆਂ ਹੋਇਆਂ ਨੂੰ ਬੱਤੀ ਸਾਲ ਹੋ ਗਏ, ਉਹ ਪੂਰੇ ਹੋਏ ਹੋਏ ਨੇ।
ਤੁਸੀਂ ਕਿਹਾ ਕਿ ਤੁਸੀਂ ਪੰਜ ਜਮਾਤਾਂ ਪੜ੍ਹੇ ਹੋ, ਮਤਲਬ ਇੰਨੇ ਪੁਰਾਣੇ ਟਾਈਮ ਦੇ ਵਿੱਚ ਵੀ ਕੁੜੀਆਂ ਨੂੰ ਪੜ੍ਹਨ ਦੀ ਇਜਾਜ਼ਤ ਹੁੰਦੀ ਸੀਗੀ?
ਹਾਂਜੀ ਹਾਂਜੀ, ਹੁੰਦੀ ਸੀ ਕਈਆਂ ਦੀ। ਅਜੇ ਸਾਡੇ ਸ ਪਿੰਡ ਵਿੱਚ ਸਕੂਲ ਇਹ ਕੁਦਰਤੀ ਪੰਜ ਤੱਕ ਸੀ। ਮੇਰੇ ਬਾਪੂ ਜੀ ਤਾਂ ਕਹਿੰਦੇ ਸੀ ਵੀ ਚੱਲ ਹੋਰ ਵੀ ਪੜ੍ਹਾ ਦੇ, ਮੈਂ ਵੀ ਪੜ੍ਹਨਾ ਚਾਹੁੰਦੀ ਸੀ। ਫਿਰ ਦੂਜੇ ਪਿੰਡ ਦੂਰ ਜਾ ਕੇ ਜਾਣਾ ਪੈਂਦਾ ਸੀਗਾ, ਉੱਥੇ ਫਿਰ ਹੋਸਟਲ 'ਚ ਰਹਿਣਾ ਪੈਂਦਾ ਸੀ। ਹੋਸਟਲ 'ਚ ਰਹਿ ਕੇ ਮੇਰੇ ਮਾਪੇ ਛੱਡ ਕੇ ਰਾਜ਼ੀ ਨਹੀਂ ਸੀਗੇ, ਕਹਿੰਦੇ ਵੀ ਪਰੇ ਨਹੀਂ ਕੁੜੀ ਛੱਡਣੀ ਹੈਗੀ, ਵੀ ਚਲੋ ਪੰਜੇ ਬਥੇਰੀਆਂ ਨੇ। ਫਿਰ ਮੈਂ ਵੀ ਕਹਿ ਤਾ, ਮੈਂ ਕਿਹਾ ਠੀਕ ਆ, ਪੰਜ ਬਥੇਰੀਆਂ ਨੇ। ਹਾਂਜੀ।
ਤੇ ਤੁਹਾਨੂੰ ਯਾਦ ਆ ਤੁਹਾਡਾ ਜਨਮ ਕਿਹੜੇ ਸੰਨ ਦੇ ਵਿੱਚ ਹੋਇਆ ਸੀਗਾ?
ਮੈਨੂੰ ਜਨ ਸੰਨ ਦਾ ਯਾਦ ਨਹੀਂ ਹੈਗਾ ਹੁਣ ਹੁਣ ਕਿਉਂਕਿ ਇੰਨਾ ਕੁ ਯਾਦ ਨਹੀਂ ਸੀ ਰੱਖਦੇ ਲੋਕ। ਹੁਣ ਉਹ ਮੈਂ ਪਚਾਸੀ ਸਾਲ ਦੀ ਉਮਰ ਹੋ ਗਈ, ਛਿਆਸੀਵਾਂ ਲੱਗ ਗਿਆ ਸੰਨ, ਦੇਖ ਲਓ ਜਦ ਨੂੰ ਕਿਹੜਾ ਬਣਦਾ।
ਠੀਕ ਹੈ। ਤੇ ਤੁਸੀਂ ਫਿਰ ਪੰਜ ਜਮਾਤਾਂ ਜਦੋਂ ਪੂਰੀਆਂ ਕੀਤੀਆਂ, ਉਸ ਤੋਂ ਬਾਅਦ ਫਿਰ ਆਪਦੇ ਘਰੇ ਰਹੇ ਜਾਂ ਫਿਰ ਤੁਹਾਡਾ ਵਿਆਹ ਹੋ ਗਿਆ ਸੀਗਾ?
ਨਹੀਂ, ਘਰੇ ਰਹੀ ਹਾਂ ਫਿਰ। ਗਿਆਰਾਂ ਸਾਲ ਦੀ ਨੇ ਤਾਂ ਮੈਂ ਪੰਜਵਾਂ ਤਾਂ ਪੜ੍ਹ ਲਈਆਂ ਸੀ ਮੈਂ, ਫਿਰ ਵਿਆਹ ਸਾਲ ਹੋਇਆ ਮੇਰਾ ਅਠਾਰਾਂ ਸਾਲ ਦੀ ਦਾ। ਹਾਂਜੀ।
ਫਿਰ ਉਦੋਂ ਜਦੋਂ ਪੜ੍ਹਾਈ ਪੂਰੀ ਕਰ ਲਈ ਸੀਗੀ ਪੰਜ ਜਮਾਤਾਂ, ਉਸ ਤੋਂ ਬਾਅਦ ਫਿਰ ਘਰੇ ਕੀ ਕਰਦੇ ਹੁੰਦੇ ਸੀ ਤੁਸੀਂ?
ਘਰੇ ਬਸ ਘਰ ਦੇ ਮਾਪਿਆਂ ਨਾਲ, ਮਾਂ ਨਾਲ, ਭਰਜਾ ਇੱਕ ਵੱਡੀ ਭਰਜਾਈ ਸੀ ਮੇਰੀ, ਮੰਮੀ ਸੀ ਮੇਰੀ, ਅਤੇ ਉਹਨਾਂ ਨਾਲ ਕੰਮ ਕਰਾਉਂਦੀ ਸੀ ਘਰ ਦਾ, ਚੁੱਲ੍ਹੇ ਚੌਂਕੇ ਦਾ, ਰੋਟੀ ਪਾਣੀ ਦਾ। ਅਤੇ ਫਿਰ ਆਪਣੇ ਸਵੈਟਰਾਂ ਕੋਟੀਆਂ ਬੁਣਨੀਆਂ। ਸਵੈਟਰਾਂ ਕੋਟੀਆਂ ਮੈਂ ਬਹੁਤ ਬੱਚਿਆਂ ਦੀਆਂ, ਭੈਣਾਂ ਭਾਈਆਂ ਦੀਆਂ, ਸਾਰਿਆਂ ਨੂੰ ਬੁਣੀਆਂ ਨੇ। ਹਾਂਜੀ, ਸਵੈਟਰ ਕੋਟੀ ਤਾਂ ਮੇਰੇ ਹੱਥੋਂ ਬਹੁਤ ਹੀ ਜ਼ਿਆਦਾ ਸਿਲਾਈ ਚੱਲੀ ਆ। ਹਾਂ, ਆਹ ਹੁਣ ਪੋਤੀ ਦਾ ਵਿਆਹ ਹੋਣਾ ਸੀ, ਮੇਰੇ ਦਿਲ ਵਿੱਚ ਕੀ ਬਰਾਗ ਉੱਠਿਆ, ਪਿ- ਪਿਆਰ ਜਿਹਾ ਉੱਠਿਆ। ਮੈਂ ਕਿਹਾ ਉਹਦੀਆਂ ਸੱਸਾਂ ਨਣਦਾਂ ਨੂੰ ਸਾਰੀਆਂ ਨੂੰ ਇੱਕ ਇੱਕ ਜਾਕਟ ਬੁਣ ਕੇ ਦੇਵਾਂ, ਉਹ ਨਿਸ਼ਾਨੀ ਕਰਨ ਯਾਦ ਕਰਨਗੀਆਂ ਵੀ ਹਰਪ੍ਰੀਤ ਦੀ ਦਾਦੀ ਦੀ ਬਣੀ ਹੋਈ ਆ। ਬੇਟੇ, ਮੈਂ ਸੱਤ ਜਾਕਟਾਂ ਬੁਣੀਆਂ, ਸੱਸ, ਨਣਦ, ਜਠਾਣੀ, ਦਰਾਣੀ ਸਾਰੀਆਂ ਨੂੰ।
ਇਸੇ ਸਾਲ ਜਾਂ ਕੁਝ ਸਮਾਂ ਪਹਿਲਾਂ?
ਆ ਹੁਣ ਮਤਲਬ ਹੋ ਗਏ ਛੇ ਸਾਲ ਚ ਵਿਆਹ ਸੀ, ਦਸ ਕੁ ਸਾਲ ਹੋ ਗਏ। ਹਾਂ, ਜਦ ਜਦ ਬੁਣੀਆਂ ਸੀ। ਪਿੱਛੋਂ ਬਾਂਹ ਤਾਂ ਲੱਗ ਗਈ ਦੁਖਣ, ਬਹੁਤ ਦੁਖਦੀ ਰਹੀ, ਪਰ ਮੈਂ ਆਪਦੀ ਰੀਝ ਪੂਰੀ ਕਰ ਲਈ। ਮੈਂ ਕਿਹਾ ਚੱਲ ਸਾਰੀਆਂ ਜਦ ਮੈਂ ਫੜਾਈਆਂ ਗਠੜੀ 'ਚ ਬੰਨ੍ਹ ਕੇ ਸੀਗੀ ਕੋਲ, ਉਹ ਕਹਿੰਦੇ ਅਸੀਂ ਸੂਟ ਨਹੀਂ ਲੈਣੇ ਹੈਗੇ। ਜਦ ਮੈਂ ਗਠੜੀ ਕਰਨੀ ਉਹਦਾ ਸਹੁਰਾ, ਦਾਦਾ ਸਹੁਰਾ ਕਹਿੰਦਾ ਕਿ ਵੀ ਆਹ ਗਠੜੀ ਨਾ ਚੱਕ ਖੋਲ੍ਹੋ। ਮੈਂ ਕਿਹਾ ਜੀ ਇਹ ਖੋਲ੍ਹਣੀ ਆ ਜ਼ਰੂਰ। ਮੈਂ ਕਿਹਾ ਇਹਨੂੰ ਦੇਖਿਓ ਕਿਵੇਂ ਖੁਸ਼ ਹੋ ਕੇ ਖੋਲ੍ਹਣਾ। ਜਦ ਮੈਂ ਖੋਲ੍ਹੀ ਤਾਂ ਮੈਂ ਹਾਂ ਉਹਦੀ ਉਹਦੀਆਂ ਸਾਰੀਆਂ ਭੱਜ ਭੱਜ ਕੇ ਪੈ ਗਈਆਂ, ਤਾਂ ਕਹਿੰਦੀ ਬਹੁਤ ਵਧੀਆ ਚੀਜ਼ ਆ। ਸਾ
ਬਿਲਕੁਲ ਹੱਥ ਦੀ ਬੁਣੀ ਹੋਈ ਚੀਜ਼ ਵਰਗੀ ਹੋਰ ਕੋਈ ਰੀਸ ਨਹੀਂ ਹੋ ਸਕਦੀ।
ਨਹੀਂ ਹੁੰਦੀ ਹੈਗੀ। ਮੈਂ ਹੁਣ ਉਹ ਦਿਖਾਇਆ, ਇਹ ਨਹੀਂ ਮੇਰਾ ਬਣਿਆ ਹੋਇਆ ਆ। ਹੁਣ ਬੇਟੀ ਨੂੰ ਕਿਹਾ ਸੀਗਾ ਮੈਂ, ਆਹ ਜਿਹੜੀ ਬੇਟੀ ਆ ਨਾ ਪੋਤੀ, ਇਹਦਾ ਸੂਟ ਬੁਣਿਆ ਸੀ ਮੈਂ ਇੱਥੇ। ਮੈਂ ਇਹਨੂੰ ਕਿਹਾ ਸੀ ਮੈਂ ਕੱਢ ਦੇ ਸੂਟ, ਮੈਂ ਦਿਖਾਊਂਗੀ ਬੁਣਿਆ ਹੋਇਆ, ਹੱਥ- ਸਿਲਾਈਆਂ ਨਾਲ ਬੁਣਿਆ ਸੀ ਸੂਟ, ਕੁੜਤਾ ਅਤੇ ਸਲਵਾਰ। ਹਾਂਜੀ, ਸਿਲਾਈਆਂ ਦੇ ਨਾਲ। ਹਾਂਜੀ, ਮੈਂ ਕਿਹਾ ਸੀ ਉਹਨੇ ਭੁੱਲ ਗਈ ਖਣੀ। ਮੈਂ ਕਿਹਾ ਸੂਟ
ਕਿੰਨਾ ਕੁ ਟਾਈਮ ਲੱਗਦਾ ਸੀਗਾ ਤੁਹਾਨੂੰ ਬੁਣਤੀ ਕਰਨ ਨੂੰ ਇੱਕ ਚੀਜ਼?
ਬੁਣਤੀ ਤਾਂ ਉਹ ਸਮੇਂ ਦੇ ਮੁਤਾਬਕ ਹੁੰਦਾ ਬੇਟੇ, ਜਿੰਨਾ ਕੁ ਸਮਾਂ ਮਿਲੇ, ਘਰ 'ਚ ਕੰਮ ਵੀ ਕਰਨਾ ਹੁੰਦਾ ਸੀ, ਸਮਾਂ ਤਾਂ ਲੱਗਣ ਨੂੰ। ਇੱਕ ਦਫਾ ਸਾਡੇ ਮੇਰੇ ਜਠਾਣੀ ਦੇ ਪੇਕੀ ਵਿਆਹ ਹੋਇਆ, ਉਹ ਤਾਂ ਚਲੀ ਗਈ ਆਪਦੇ ਪੇਕੇ ਘਰ। ਪਿੱਛੋਂ ਮੇਰੇ ਸੱਸ ਕਹਿਣ ਲੱਗੇ ਕਿ ਸਰਜੀਤ ਕੌਰ, ਮਤਲਬ ਬਲਦੇਵ ਕੋਲ ਤਾਂ ਸਵੈਟਰ ਨਹੀਂ ਹੈਗਾ, ਹੁਣ ਚਾਰ ਦਿਨ ਰਹਿ ਕੇ, ਕਹਿੰਦੀ ਸਾਰੇ ਜਾਣ ਦੇ ਦੇ। ਮੈਂ ਕਿਹਾ ਵੀ ਜੀ ਉੱਨ ਲਿਆਓ, ਮੈਂ ਬੁਣ ਦੂੰ। ਮੈਂ ਬੇਟੇ, ਉਹ ਕਹਿੰਦੀ ਚੰਗਾ ਫਿਰ ਬੁਣ ਦੇਂਗੀ? ਮੈਂ ਕਿਹਾ ਹਾਂ। ਮੈਂ ਸਵੇਰੇ ਹੀ ਬਹਿ ਜਾਣਾ, ਸ਼ਾਮ ਨੂੰ ਮੈਂ ਤਿੰਨ ਦਿਨਾਂ ਦੇ ਵਿੱਚ ਸਵੈਟਰ ਬੁਣ ਕੇ ਸਿਉਂ ਕੇ ਫੜਾਤਾ ਉਹਨਾਂ ਨੂੰ। ਅਤੇ ਫਿਰ ਮੇਰੀ ਬੇਬੇ ਜੀ ਬਹੁਤ ਖੁਸ਼ ਹੋ ਗਏ, ਕਹਿੰਦੇ ਆਹ ਤਾਂ ਵਧੀਆ ਹੋ ਗਿਆ, ਕੰਮ ਸਰ ਗਿਆ। ਇਸ ਤਰ੍ਹਾਂ ਦਾ ਕੰਮ ਸੀਗਾ ਬੇਟੇ, ਹੁਣ ਤਾਂ ਉਹ ਗੱਲ ਰਹੀ ਨਹੀਂ ਹੈ ਸਰੀਰ। ਹਾਂ,
ਤੇ ਉਹ ਤੁਹਾਡੀ ਨਿਗਾਹ ਤੇ ਨਹੀਂ ਅਸਰ ਪੈਂਦਾ ਸੀਗਾ ਫਿਰ ਵੀ ਜਦੋਂ ਇੱਦਾਂ ਬੁਣਤੀ ਵਗੈਰਾ ਕਰਦੇ ਸੀ ਬਰੀਕੀ ਵਾਲਾ?
ਉਸ ਵੇਲੇ ਨਹੀਂ ਸੀ ਪੈਂਦਾ ਬੇਟੇ, ਉਸ ਵੇਲੇ ਨਹੀਂ ਸੀ ਪੈਂਦਾ, ਨਾ ਨਾ।
ਮਤਲਬ ਕੀ ਗੱਲ ਕੀ ਸੀ ਉਸ ਸਮੇਂ ਦੇ ਵਿੱਚ ਕਿ ਉਸ ਸਮੇਂ ਇੰਨੇ ਸਿਹਤਾਂ ਵੀ ਵਧੀਆ ਰਹਿੰਦੀਆਂ ਸੀਗੀਆਂ, ਨਿਗਾਹ ਤੇ ਵੀ ਕੋਈ ਅਸਰ ਨਹੀਂ ਪੈਂਦਾ ਸੀ?
ਸਾਡੇ ਨਾ, ਮੈਂ ਤੁਹਾਨੂੰ ਸੱਚੀ ਦੱਸਾਂ, ਮੇਰੇ ਮਾਪਿਆਂ ਦੇ ਘਰ ਬਹੁਤ ਸੋਹਣੀ ਘਰ ਦੀ ਮੱਝਾਂ ਗਾਈਆਂ ਦੇ ਦੁੱਧਾਂ ਘਿਓਆਂ ਦੀ ਖੁਰਾਕ ਬਹੁਤ ਸੋਹਣੀ ਸੀ। ਸਾਡੇ ਮੇਰੇ ਬਾਪੂ ਜੀ ਨੇ ਸਾਨੂੰ ਕਦੇ ਸਰਫਾ ਨਹੀਂ ਸੀ ਕਰਨ ਦਿੱਤਾ। ਕਹਿਣਾ ਨਾ, ਸਾ ਬਹੁਤ ਕੁਛ ਹੈ, ਦੁੱਧ ਘਿਓ ਖੁੱਲ੍ਹਾ ਖਾਇਆ ਕਰੋ, ਖੁੱਲ੍ਹਾ ਦੁੱਧ ਪੀਆ ਕਰੋ। ਅਸੀਂ ਉਹ ਖੁਰਾਕ, ਮੈਂ ਮੇਰੀ ਬੇਟੀ ਕਹਿੰਦੀ ਸੀ, ਕਹਿੰਦੀ ਵੀਰ ਜੀ ਤੁਹਾਡੀ ਜਿਹੜੀ ਖੁਰਾਕ ਖਾਧੀ ਆ ਨਾ ਜਵਾਨੀ 'ਚ ਉੱਥੇ ਪੇਕੇ ਘਰ 'ਚ, ਉਹ ਥੋੜ੍ਹਾ ਕੰਮ ਦਿੰਦੀ ਹੈ। ਫਿਰ ਸਹੁਰੇ ਘਰ 'ਚ ਆ ਕੇ ਤਾਂ ਬਹੁਤ ਬੇਰਹਿਮੀ ਦਾ ਕੰਮ ਕਰਿਆ ਅਤੇ ਉੱਥੇ ਖੁਰਾਕ ਸਾਡੀ ਬਹੁਤ ਵਧੀਆ ਸੀਗੀ, ਘਰ ਦੇ ਦੁੱਧ 'ਚ ਘਿਓ ਹੋਣੇ ਖਾਣੇ, ਨਾ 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 ਮਿਲਾਵਟ ਨਹੀਂ ਸੀ ਹੁੰਦੀ। ਮੱਝਾਂ ਨੂੰ ਵੀ ਮੜੇਵੇਂ ਪਾਉਣੇ, ਖਲ ਪਾਉਣੀ, ਬਹੁਤ ਸੋਹਣਾ ਖੁਰਾਕ ਹੁੰਦੀ ਸੀ, ਬਹੁਤ ਦੁੱਧ ਸੋਹਣਾ ਹੁੰਦੇ ਸੀਗੇ। ਹੁਣ ਤਾਂ ਉਹੋ ਜਿਹੇ ਦੁੱਧ ਨਹੀਂ ਹਨ। ਹਾਂ, ਕਿੱਥੇ ਮਿਲਦੇ ਨੇ ਹੁਣ, ਉਹ ਗੱਲਾਂ ਕਿੱਥੇ ਰਹਿ ਗਈਆਂ ਬੇਟੇ।
ਤੇ ਬੀਜੀ, ਜਦੋਂ ਤੁਹਾਡਾ ਵਿਆਹ ਹੋਇਆ ਸੀਗਾ ਤਾਂ ਤੁਹਾਨੂੰ ਯਾਦ ਹੈ ਕਿ ਜਦੋਂ ਤੁਹਾਡੇ ਘਰ ਵਾਲੇ ਨੂੰ ਮਤਲਬ ਲੱਭਿਆ ਕਿਵੇਂ ਸੀਗਾ, ਕਿਵੇਂ ਪਸੰਦ ਕੀਤਾ ਸੀ ਤੁਸੀਂ?
ਅਸੀਂ ਨਹੀਂ ਜਾਂ ਤਾਂ ਦੇਖ ਦਿਖਾਈਆ ਕਰਦੇ ਨਹੀਂ ਸੀ ਬੇਟੇ, ਨਾ ਉਹਨਾਂ ਨੇ ਮੈਨੂੰ ਦੇਖਿਆ ਸੀ, ਨਾ ਮੈਂ ਉਹਨਾਂ ਨੂੰ ਦੇਖਿਆ ਸੀ। ਮੇਰੀ ਭੈਣ ਨੇ ਰਿਸ਼ਤਾ ਕਰਾਇਆ ਸੀ ਮੇਰੀ ਭੈਣ ਦੇ ਸਹੁਰੇ, ਆਪਦੇ ਸਹੁਰੇ ਪਿੰਡ 'ਚ। ਇੱਕ ਜਨਾਨੀ ਨੇ ਹੋਰ ਨੇ ਦੱਸਿਆ ਸੀਗਾ, ਉਹ ਮੇਰੀ ਭੈਣ ਦਾ ਸੁਭਾਅ ਬਹੁਤ ਚੰਗਾ ਸੀਗਾ। ਉਹਨੂੰ ਉਹਦੇ 'ਤੇ ਧਿਆਨ ਹੋ ਗਿਆ ਵੀ ਇਹਦਾ ਵੀ ਸੁਭਾਅ ਚੰਗਾ, ਇਹਦੀ ਭੈਣ ਦਾ ਸੁਭਾਅ ਵੀ ਚੰਗਾ ਹੀ ਹੋਊ। ਜਾਂ ਦੇਖ ਦਿਖਾਈਆ ਪੁੱਤ ਕਿੱਥੇ ਕਰਦੇ ਸੀਗੇ, ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਲਾਟਰੀ ਉਹ ਨਿਕਲਦੀ ਸੀ। ਅਤੇ ਫਿਰ ਉਹ ਕਹਿਣ ਲੱਗੀ ਸੀ, ਅਮਰਜੀਤ ਕੌਰ, ਮੈਂ ਆਪਣੀ ਭੈਣ ਦਾ ਰਿਸ਼ਤਾ ਤੇਰੀ ਦਾ ਮੈਂ ਕਰਾਉਂਗੀ। ਚਲੋ ਉਹ ਫਿਰ ਜਦ ਸਾਡੇ ਇਹਨਾਂ ਦੇ ਤਾਇਆ ਜੀ, ਕਰਮਜੀਤ ਤਾਇਆ ਜੀ ਦਾ ਸੀਗਾ ਹੋਣਾ, ਉਹ ਕਹਿੰਦੇ ਵੀ ਉਹਦਾ ਵੱਡੇ ਦਾ ਪਹਿਲਾਂ ਹੋ ਜਾਵੇ, ਫਿਰ ਛੋਟੇ ਦਾ ਕਰਾਂਗੇ। ਜੇ ਵੀ ਛੋਟੇ ਦਾ ਪਹਿਲਾਂ ਕਰ ਲਿਆ, ਫਿਰ ਵੱਡੇ ਦਾ ਠੀਕ ਨਹੀਂ ਹੈਗਾ, ਚੰਗਾ ਨਹੀਂ ਲੱਗਦਾ। ਜਦ ਵੱਡੇ ਦਾ ਹੋ ਗਿਆ, ਮਾਈ ਜਦੇ ਆ ਗਈ ਮੇਰੀ ਭੈਣ ਕੋਲੇ, ਕਹਿੰਦੀ ਅਮਰਜੀਤ ਕੌਰ ਹੋ ਗਿਆ ਭਾਈ ਰਿਸ਼ਤਾ ਉਹਦਾ, ਕਹਿੰਦੀ ਹੁਣ ਤੂੰ ਆਪਦੀ ਭੈਣ ਦਾ ਰਿਸ਼ਤਾ ਲਿਆ। ਚਲੋ ਜਦ ਬਸ ਉਹਨੇ ਕਰਾ ਤਾ, ਨਾ ਉਹਨਾਂ ਨੇ ਮੈਨੂੰ ਦੇਖਿਆ, ਨਾ ਮੈਂ ਉਹਨਾਂ ਨੂੰ ਦੇਖਿਆ, ਭੈਣ ਨੇ ਰਿਸ਼ਤਾ ਕਰਾ ਤਾ, ਪਿਓ ਨੇ ਯਾਰ ਭਾਈ ਜਾ ਕੇ ਸ਼ਗਨ ਪਾਇਆ ਏ। ਹਾਂ,
ਅੱਛਾ ਬੀਜੀ, ਸਾਨੂੰ ਇਹ ਵੀ ਦੱਸੋ ਕਿ ਪਹਿਲੇ ਜ਼ਮਾਨੇ ਜਦੋਂ ਵਿਆਹ ਹੁੰਦੇ ਸੀਗੇ, ਤੁਹਾਡਾ ਅਠਾਰਾਂ ਸਾਲ ਦੀ ਉਮਰ 'ਚ ਹੋਇਆ ਸੀ ਜਿਵੇਂ, ਤਦੋਂ ਕੀ ਰੀਤੀ ਰਿਵਾਜ ਹੁੰਦੇ ਸੀਗੇ? ਹੁਣ ਤਾਂ ਬਹੁਤ ਬਦਲ ਗਿਆ, ਤਾਂ ਪੁਰਾਣੇ ਟਾਈਮ 'ਚ ਕੀ ਕੀ ਹੁੰਦਾ ਸੀਗਾ?
ਪੁਰਾਣੇ ਤਾਂ ਜੀ ਬਹੁਤ ਸਾਦੇ ਸਿੰਪਲ ਰਿਵਾਜ ਸੀਗੇ। ਸਾਡੇ ਤਾਂ ਘਰ ਦੇ, ਮੇਰੇ ਪੇਕਿਆਂ ਦੇ ਵੀ ਸਹੁਰਿਆਂ ਦੇ ਵੀ ਬਹੁਤੇ ਜ਼ਿਆਦਾ ਸਾਦੇ ਕਰਕੇ ਰਾਜੀ ਸੀਗੇ। ਕਹਿੰਦੇ ਸੀ ਐਵੇਂ ਪਖੰਡਬਾਜ਼ੀਆਂ ਜਿਹੀਆਂ ਸਾਨੂੰ ਨਹੀਂ ਕਰਨੀਆਂ ਆਉਂਦੀਆਂ ਹੈਗੀਆਂ। ਬਸ ਸਾਦਾ ਸਿੰਪਲ ਜਿਹਾ ਹੀ ਵਿਆਹ ਕਰਿਆ ਸੀਗਾ ਅਤੇ ਸਾਦਾ ਸਿੰਪਲ ਹੀ ਖਾਣਾ।
ਤੇ ਬੇਬੇ ਜੀ, ਸੁਣਨ ਚ ਆਉਂਦਾ ਕਿ ਪਹਿਲੇ ਟਾਈਮ ਦੇ ਵਿੱਚ ਜਦੋਂ ਵਿਆਹ ਹੁੰਦੇ ਸੀ, ਬੜੇ ਦਿਨ ਚੱਲਦੇ ਸੀਗੇ, ਪੂਰੇ ਰੌਣਕ ਲੱਗੀ ਰਹਿੰਦੀ ਸੀਗੀ ਪਿੰਡਾਂ 'ਚ, ਇਦਾਂ ਹੁੰਦਾ ਸੀ?
ਹੁੰਦਾ ਸੀਗਾ, ਹਾਂ। ਉਹ ਤਾਂ ਹੁਣ ਰਾਤ ਨੂੰ ਰੋਟੀ ਪਾਣੀ ਖਾ ਕੇ ਗਲੀ ਮੁਹੱਲੇ ਦੀਆਂ ਕੁੜੀਆਂ ਨੇ ਇਕੱਠੀਆਂ ਹੋ ਕੇ ਉਸ ਵਿਆਹ 'ਚ ਵਾਲੇ ਘਰ 'ਚ ਆ ਜਾਣਾ, ਉੱਥੇ ਫਿਰ ਗੀਤ ਗਾਉਣੇ। ਤੇ
ਤੁਸੀਂ ਆਪਣੇ ਵਿਆਹ ਤੇ ਗੀਤ ਗਾਏ ਸੀ?
ਨਾ ਜੀ ਨਾ, ਮੈਂ ਮੈਂ ਆਪ ਨਹੀਂ, ਮੈਂ ਨਹੀਂ ਗਾਏ। ਵੈਸੇ ਜਦ ਤਾਂ ਸੰਗਦੇ ਹੁੰਦੇ ਸੀ ਬਹੁਤ, ਗੱਲ ਨਾ ਕਰ ਰਹੀ। ਹਾਂ, ਹੋਰਾਂ ਦੇ ਜਿਹੜੇ ਗਲੀ 'ਚ ਹੁੰਦੇ ਸੀਗੇ, ਉਹਨਾਂ ਦੇ ਜਾਂਦੇ ਰਹੇ ਆ, ਉਹਨਾਂ ਦੇ ਗਾਉਂਦੇ ਸੀਗੇ।
ਮੈਂ ਸੁਣਿਆ ਕਿ ਤੁਸੀਂ ਗੀਤ ਬਹੁਤ ਗਾਉਂਦੇ ਹੋ, ਤੁਹਾਡੇ ਕੋਲ ਡਾਇਰੀ ਵੀ ਪਈ ਆ।
ਹੁਣ ਹਾਂਜੀ,
ਡਾਇਰੀ ਦਿਖਾ ਦਿਓ ਇੱਕ ਵਾਰੀ ਸਾਡੇ ਦਰਸ਼ਕ। ਮੈਂ ਦੱਸਣਾ ਚਾਹੁੰਦੀ ਹਾਂ, ਬੀਜੀ ਦੇ ਕੋਲ ਡਾਇਰੀ ਪਈ ਆ ਇੱਥੇ ਇੱਕ, ਤੇ ਇਹ ਤੇ ਬੀਜੀ ਨੇ ਆਪਣੀ ਲਿਖਾਈ ਦੇ, ਆਪਣੇ ਹੱਥ ਦੇ ਨਾਲ ਆਪਣੀ ਲਿਖਾਈ ਦੇ ਵਿੱਚ ਜਿਹੜੇ ਗੀਤ ਲਿਖੇ ਹੋਏ ਨੇ। ਬੜੀਆਂ ਪੁਰਾਣੀਆਂ ਬੀਜੀ ਦੇ ਕੋਲ ਡਾਇਰੀਆਂ ਸਾਂਭੀਆਂ ਪਈਆਂ ਨੇ, ਇੱਕ ਨਹੀਂ ਦੋ ਤਿੰਨ ਡਾਇਰੀਆਂ ਸਾਂਭੀਆਂ ਹੋਈਆਂ ਨੇ। ਇੱਕ ਡਾਇਰੀ ਜਿਹੜੀ ਹੈਗੀ ਆ, ਉਹ ਸੱਤਰ ਸਾਲ ਪੁਰਾਣੀ ਡਾਇਰੀ ਆ।
ਉਹ ਲੱਭੀ ਨਹੀਂ ਮੈਨੂੰ ਹੁਣ, ਮੈਂ ਕਦੀ ਕਿੱਥੇ ਰੱਖ ਬੈਠੀ।
ਹਾਂਜੀ।
ਹਾਂਜੀ, ਉਹ ਮੇਰੀ ਕੁਮਾਰੀ ਹੁੰਦੀ ਦੀ ਤਿਆਰ ਕਰੀ ਹੋਈ ਸੀ ਉਹ, ਦੇਖ ਲਓ, ਸਭ ਸਭ ਲਿਖੇ ਸੀ, ਇਹਦੇ ਵਿੱਚ ਲਿਖੇ ਹੋਏ ਨੇ ਸਾਰੇ।
ਤੇ ਬੀਜੀ, ਤੁਹਾਨੂੰ ਪੰਜਾਬੀ ਪੜ੍ਹਨ ਲਿਖਣ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਜੀ ਨਾ ਨਾ, ਜੰਮਦੇ ਸਾਰੇ ਪੜ੍ਹਦੇ ਸੀਗੇ।
ਤੇ ਜੇ ਤੁਹਾਨੂੰ ਕਿਸੇ ਦੀ ਲਿਖੀ ਹੋਈ ਮਿਲ ਜਾਵੇ, ਉਹ 'ਚ ਗਲਤੀਆਂ ਹੋਣ, ਤੁਸੀਂ ਉਹ ਵੀ ਕੱਢ ਦੋਗੇ ਕਿ ਆਹ ਸਹੀ ਨਹੀਂ ਲਿਖਿਆ?
ਹਾਂ, ਕਈਆਂ ਦੀ ਲਿਖਾਈ ਉਹ ਨਹੀਂ ਸੀ ਸੋਹਣੀ ਹੁੰਦੀ, ਕਈਆਂ ਦੀ ਤਾਂ ਕਈਆਂ ਦੀ ਲਿਖਾਈ ਬਹੁਤ ਸੋਹਣੀ ਹੁੰਦੀ ਆ।
ਤੁਸੀਂ ਸਾਨੂੰ ਕੋਈ ਗੀਤ ਸੁਣਾ ਸਕਦੇ ਹੋ ਹੁਣ?
ਹਾਂ, ਸੁਣਾ ਸੁਣਾ ਸਕਦਾ ਜਿੰਨਾ ਕੁ ਆਊਗਾ। ਉੱਡ ਉੱਡ ਕਾਲਿਆ ਕਾਵਾਂ ਵੇ, ਇੱਕ ਸੁਨੇਹਾ ਲੈ ਜਾ ਵੇ, ਇੱਕ ਸੁਨੇਹਾ ਲੈ ਜਾ, ਆਖੀਂ ਮੇਰੇ ਬਾਬਲ ਨੂੰ, ਧੀ ਕਿਉਂ ਦਿੱਤੜੀ ਦੂਰੇ ਦੂਰੇ, ਪਰਦੇਸਣ ਬੈਠੀ ਕੱਲੀਓ ਝੂਰੇ।
ਤੇ ਵਿਆਹ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਗੀਤ ਗਾਉਣ ਲੱਗ ਜਾਂਦੇ ਹੁੰਦੇ ਸੀਗੇ?
ਦਸ ਬਾਰਾਂ ਦਿਨ ਗਾਉਣ, ਗੀਤ ਗਾਉਣ ਲੱਗ ਜਾਂਦੇ ਹੁੰਦੇ ਸੀ ਰੋਜ਼ ਰਾਤ ਨੂੰ ਵੀ, ਕੁੜੀਆਂ ਨੇ ਇਕੱਠੀਆਂ ਹੋ ਕੇ ਆਉਣਾ, ਹਾਂਜੀ, ਬਹਿ ਜਾਣਾ।
ਤੇ ਜਦੋਂ ਪਹਿਲੇ ਟਾਈਮ ਦੀ ਗੱਲ ਕਰੀਏ, ਵਿਆਹ ਤੋਂ ਬਾਅਦ ਜਦੋਂ ਸਹੁਰੇ ਜਾਂਦੀਆਂ ਸੀ ਕੁੜੀਆਂ ਵਿਆਹ ਕੇ, ਤਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਜਾਂ ਵਧੀਆ ਹੁੰਦੇ ਸੀ ਸਹੁਰੇ?
ਇਹ ਕੁਦਰਤੀ ਗੱਲਾਂ ਸੀ, ਇਹ ਤਾਂ ਕਿਸਮਤੀ ਸੌਦੇ ਨੇ ਬੇਟੇ। ਕਈਆਂ ਦੇ ਤਾਂ ਸੁਭਾਅ ਬਹੁਤ ਚੰਗੇ ਹੁੰਦੇ ਸੀ, ਉਹ ਤਾਂ ਬੜੇ ਪਿਆਰ ਨਾਲ ਰੱਖਦੇ ਸੀ, ਬੜਾ ਲਾਡ ਲਡਾਉਂਦੇ ਸੀ। ਕਈ ਵੀ ਕੁਛ ਐਸੇ ਵੈਸੇ ਹੀ ਹੁੰਦੇ ਸੀ, ਉੱਥੇ ਫਿਰ ਬਹੁਤ ਹੈਗਾ ਸੀ, ਜਿਵੇਂ ਕਹਿੰਦੇ ਕੱਟਣਾ ਔਖਾ ਲੱਗਦਾ ਹੁੰਦਾ ਸੀ। ਆਪਦੇ ਆਪਦੇ ਸੁਭਾਅ ਹੁੰਦੇ ਨੇ ਤਾਂ ਬੰਦਿਆਂ ਦੇ।
ਤੇ ਬੀਜੀ, ਤੁਹਾਡੇ ਸੱਸ ਸਹੁਰੇ ਦੇ ਨਾਲ ਕਿਵੇਂ ਦੇ ਰਿਲੇਸ਼ਨ ਸੀ, ਕਿਵੇਂ ਦਾ ਸੰਬੰਧ ਸੀਗਾ?
ਮੇਰੇ ਜਿਹੜੇ ਸਹੁਰਾ ਸਾਹਿਬ ਸੀਗੇ, ਉਹ ਤਾਂ ਪੂਰੇ ਹੋ ਗਏ ਸੀਗੇ ਸਾਡੇ ਵਿਆਹਾਂ ਤੋਂ ਪਹਿਲਾਂ ਹੀ, ਚਾਲੀ ਸਾਲ ਦੀ ਉਮਰ 'ਚ। ਸੱਸ ਸੀਗੀ, ਸੱਸ ਪਹਿਲਾਂ ਤਾਂ ਥੋੜ੍ਹੀ ਜਿਹੀ ਸੁਣਦੇ ਹੁੰਦੇ ਸੀ ਵੀ ਸੁਭਾਅ ਦੀ ਬਹੁਤ ਤੇਜ਼ ਆ, ਪਰ ਕੁਦਰਤ ਵੱਲੋਂ ਉਹਨੇ ਜਿਹੜਾ ਮੈਨੂੰ ਕੰਮ ਕਹਿਣਾ ਮੈਂ ਕਰ ਦੇਣਾ, ਮੈਨੂੰ ਕੰਮ ਸਾਰੇ ਆਉਂਦੇ ਸੀ।
ਉਹ ਮੇਰੀ ਵੱਡੀਆਂ ਜਠਾਣੀਆਂ ਸੀ ਦੋ, ਉਹਨਾਂ ਨੂੰ ਨਹੀਂ ਸੀ ਕੰਮ ਆਉਂਦੇ। ਉਹ ਉਹ ਤਾਂ ਸਿਰਫ ਚੁੱਲ੍ਹੇ ਚੌਂਕੇ ਦਾ ਹੀ ਕੰਮ ਕਰਦੀਆਂ ਸੀ। ਮੈਨੂੰ ਜਿਹੜਾ ਉਹਨਾਂ ਨੇ ਕਹਿਣਾ ਕੰਮ ਕੋਈ ਆਹ ਆਉਂਦਾ, ਮੈਂ ਕਰੇ, ਮੈਂ ਮੈਂ ਕਹਿਣਾ ਹਾਂਜੀ ਆਉਂਦਾ। ਉਹ ਫਿਰ ਮੇਰੇ 'ਤੇ ਬਹੁਤ ਖੁਸ਼ ਹੋ ਗਈ। ਹਾਂਜੀ, ਫਿਰ ਮੇਰਾ ਉਹ ਬਹੁਤ ਪਿਆਰ ਕਰਨ ਲੱਗ ਗਈ। ਫਿਰ ਉਹਨੇ ਇੱਕ ਵਾਰ ਮੈਨੂੰ ਇਹ ਵੀ ਕਿਹਾ ਸੀ, ਮੇਰੀ ਨਣਦ ਨੂੰ ਉਹ ਬੀਬੀ ਉਹ ਕਹਿੰਦੀ ਹੁੰਦੀ ਸੀਗੀ ਆਪਦੀ ਧੀ ਨੂੰ, ਮੈਨੂੰ ਕਹਿੰਦੀ ਸਰਜੀਤ ਮੈਨੂੰ ਤਾਂ ਤੇਰਾ ਬੀਬੀ ਜਿੰਨਾ ਹੀ ਪਿਆਰ ਆਉਂਦਾ, ਮੈਨੂੰ ਤੂੰ ਐ ਨਹੀਂ ਲੱਗਦੀ ਮੇਰੀ ਨੂੰਹ ਆ। ਉਹ ਮੇਰੇ ਕੰਮਾਂ ਨੂੰ ਦੇਖ ਕੇ, ਮੇਰੇ ਪਿਆਰ ਨੂੰ ਦੇਖ ਕੇ, ਮੈਂ ਵੀ ਬੇਬੇ ਜੀ ਬੇਬੇ ਜੀ ਕਰਦੀ, ਇਹਦੇ ਨਾਲੇ ਦਾ ਉਹਦਾ ਉਹਦਾ ਪਿਆਰ ਕਰਨਾ। ਇਹ ਤਾਂ ਬੇਟੇ ਪਿਆਰ ਦੇ ਕੇ ਪਿਆਰ ਲੈ ਹੁੰਦਾ। ਜੇ ਬੱਚੇ ਪਿਆਰ ਕਰਨ ਤਾਂ ਇਹ ਮਾਪਿਆਂ ਨੂੰ ਦੁੱਗਣਾ ਆਉਂਦਾ, ਊਂ ਤਾਂ ਮਾਪਿਆਂ ਨੂੰ ਆਉਂਦਾ ਹੀ ਹੁੰਦਾ, ਪਰ ਜੇ ਕਰਨ ਫਿਰ ਬਹੁਤਾ ਆਉਂਦਾ। ਇਸ ਕਰਕੇ ਜਾਣੀ ਬਹੁਤ। ਹਾਂਜੀ।
ਤੇ ਤੁਸੀਂ ਫਿਰ ਵਿਆਹ ਤੋਂ ਬਾਅਦ ਸਹੁਰੇ ਤੋਂ ਆਪਣੇ ਪੇਕੇ ਕਿੰਨੇ ਦਿਨਾਂ ਬਾਅਦ ਜਾਂਦੇ ਸੀ ਤੇ ਕਿੰਨੇ ਕੁ ਦਿਨ ਰਹਿ ਕੇ ਆਉਂਦੇ ਹੁੰਦੇ ਸੀਗੇ?
ਉਹ ਫਿਰ ਕੀ, ਉਹ ਪਹਿਲੀਆਂ 'ਚ ਤਾਂ ਬਹੁਤ ਚਿਰ ਰਹਿ ਜਾਂਦੇ ਸੀਗੇ। ਫਿਰ ਸਾਡੇ ਮਤਲਬ ਮੈਂ ਤਾਂ ਫਿਰ ਜਦ ਬੱਚੇ ਹੋਏ ਨੇ ਸਾਰੇ, ਉਹ ਮੇਰੇ ਪੇਕੇ ਘਰ ਜਿਵੇਂ ਚਲੀ ਜਾਣਾ, ਮੈਂ ਉੱਥੇ ਹੀ ਰਹਿ ਕੇ ਮੈਂ ਸਾਲ ਛੇ ਛੇ ਮਹੀਨੇ ਵੀ ਰਹਿ ਕੇ ਆਈ ਹਾਂ। ਜਦ ਫਿਰ ਆਪਣੇ ਇੱਕ ਵਾਰ ਇਹ ਜਦ ਇੱਕ ਆਪਣਾ ਬੇਟਾ ਕਰਮਜੀਤ ਹੋਇਆ, ਜਦ ਪੂਰਾ ਸਾਲ ਰਹਿ ਕੇ ਆਈ ਮੈਂ। ਹਾਂਜੀ। ਅਤੇ ਸਾਡੇ ਉਹ ਮੇਰੀ ਬੇਬੇ ਜੀ ਨੇ, ਸੱਸ ਨੇ ਕਹਿਣਾ ਚੱਲ ਕੋਈ ਨਾ, ਉਹਦੇ ਜਵਾਕ ਨੂੰ ਪਾਲ ਲਊਗੀ ਸਮਾਰ ਕੇ। ਹਾਂਜੀ। ਅਤੇ ਮੇਰੇ ਤਿੰਨ ਬੱਚੇ ਨੇ ਜੀ, ਦੋ ਬੇਟੀਆਂ ਨੇ, ਇੱਕ ਬੇਟਾ।
ਤੁਹਾਡੇ ਕਿੰਨੇ ਬੱਚੇ ਨੇ?
ਇਹ ਬੇਟਾ ਗਬਲਾ, ਬੇਟੀ ਇੱਕ ਵੱਡੀ ਹੈ ਤੋਂ ਇੱਕ ਛੋਟੀ ਹੈ ਤੋਂ।
ਤੇ ਅੱਜ ਦੇ ਟਾਈਮ 'ਚ ਜੇ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਸਾਂਭਣਾ ਬੜਾ ਔਖਾ ਸਮਝਦੀਆਂ ਨੇ ਹਨਾ ਲੇਡੀਜ਼, ਤੇ ਉਦੋਂ ਕਿਵੇਂ ਸਾਂਭਦੇ ਸੀਗੇ ਫਿਰ?
ਤਾਂ ਆਪ ਇਹ ਗੱਲ ਦੇਖ ਕੇ ਹੈਰਾਨ ਹੁੰਦੀ ਹਾਂ ਮੈਂ, ਬਹੁਤ ਹੈਰਾਨ ਵੀ ਹੁੰਦੀ ਹਾਂ, ਦੁੱਖ ਵੀ ਮੰਨਦੀ ਹਾਂ। ਅੱਗੇ ਬੱਚਿਆਂ ਨੂੰ ਮਾੜਾ ਜਿਹਾ ਅੱਖ ਜਿਹੀ ਕੱਢ ਕੇ ਐਂ ਉਂਗਲੀ ਕਰ ਦੇਣੀ ਵੀ ਚੁੱਪ ਕਰ ਜਾਓ ਭਾਈ, ਵੀ ਰੌਲਾ ਨਹੀਂ ਪਾਈਦਾ, ਨਿਆਣਿਆਂ ਨੇ ਉੱਥੇ ਚੁੱਪ ਹੋ ਜਾਣਾ। ਹੁਣ ਤਾਂ ਨਿਆਣੇ ਸਿਰਗਲੀਆਂ ਕਰਨ ਆਉਂਦੇ ਨੇ। ਹੁਣ ਬਹੁਤ ਮਾਹੌਲ ਦਾ ਫਰਕ।
ਪਹਿਲੇ ਸਮੇਂ ਦੇ ਵਿੱਚ ਜਨਾਨੀਆਂ ਘਰ ਦਾ ਕੰਮ ਵੀ ਕਰਦੀਆਂ ਸੀ ਤੇ ਨਾਲ ਬੱਚਿਆਂ ਨੂੰ ਵੀ ਸਾਂਭਦੇ ਸੀਗੇ।
ਬੱਚਿਆਂ ਨੂੰ ਵੀ ਸਮਝਦੀ ਸੀ, ਬੱਚੇ ਇੰਨਾ ਤੰਗ ਨਹੀਂ ਸੀ ਕਰਦੇ ਹੁੰਦੇ, ਕਿਉਂ ਬੱਚਿਆਂ ਦੇ ਨਾਲ ਤਾਂ ਬਸ ਦੁੱਧ ਪਿਲਾਇਆ, ਮਾਰਿਆ, ਚੁੰਘਾਇਆ, ਬਿਠਾ ਤਾ, ਬੁਰਕੀ ਰੋਟੀ ਦੀ ਦੇ ਦੇਣੀ ਨਿਆਣੇ ਨੂੰ, ਉਹਨੂੰ ਚੁੰਡੀ ਜਾਣਾ, ਖਾਈ ਜਾਣਾ ਬੈਠ ਕੇ। ਹੁਣ ਤਾਂ ਬਸ।
ਅੱਜ ਕੱਲ੍ਹ ਜੇ ਬੱਚਾ ਤੰਗ ਕਰਦਾ, ਉਹਨੂੰ ਫੋਨ ਦੇ ਕੇ ਸ਼ਾਂਤ ਕਰ ਦਿੰਦੇ ਆ।
ਆਹੋ, ਇਹ ਤਾਂ ਗੱਲ ਸੱਚੀ ਆ ਹੁਣ। ਹਾਂ, ਅੱਗੇ ਇਹ ਫੋਨ ਫੋਨ ਕਿੱਥੇ ਸੀਗੇ। ਹਾਂ,
ਅੱਛਾ, ਤੇ ਵੀ ਜੀ ਮੈਂ ਪੁੱਛਣਾ ਚਾਹੁੰਦਾ ਵੀ ਜਦ ਉਦੋਂ ਫੋਨ ਨਹੀਂ ਹੁੰਦੇ ਸੀਗੇ ਤਾਂ ਜਿਵੇਂ ਦੂਰ ਕੋਈ ਰਹਿੰਦਾ ਸੀਗਾ ਤਾਂ ਉਹਨਾਂ ਫਿਰ ਕਿਵੇਂ ਤੁਸੀਂ ਗੱਲ ਵਗੈਰਾ ਕਰਦੇ ਹੁੰਦੇ ਸੀ?
ਚਿੱਠੀਆਂ ਦੀ ਹੀ ਪਾ ਹੁੰਦੇ ਸੀ ਬੇਟੇ, ਚਿੱਠੀਆਂ 'ਤੇ ਗੱਲ ਕਰਨੀ ਅਤੇ ਫੋਨ ਕਿੱਥੇ ਗੱਲ ਹੁੰਦੀ ਸੀ ਕਿ ਚਿੱਠੀ ਪਾਉਣੀ, ਚਿੱਠੀ ਦਾ ਜਵਾਬ ਆਉਣਾ ਕਿਤੇ ਜਾ ਕੇ, ਫਿਰ ਕਿਤੇ ਗੱਲ ਬਣਨੀ।
ਕਿੰਨੇ ਦਿਨ ਬਾਅਦ ਜਵਾਬ ਆਉਂਦਾ ਹੁੰਦਾ ਸੀਗਾ?
ਕੋਈ ਪਹਿਲਾਂ ਤਿੰਨ ਦਿਨ ਤਾਂ ਪਹਿਲਾਂ ਜਾਣ ਨੂੰ ਚਿੱਠੀ ਨੂੰ ਲੱਗ ਜਾਂਦਾ ਸੀ, ਫਿਰ ਇੱਕ ਦੋ ਦਿਨ ਠਹਿਰ ਕੇ ਲਿਖਣੀ, ਸੱਤ ਅੱਠ ਦਿਨ ਬਾਅਦ ਜਵਾਬ ਕਿਤੇ ਆਉਂਦਾ ਸੀ, ਉਹ ਵੀ ਜੇ ਛੇਤੀ ਕਿਸੇ ਨੇ ਦੇ ਤਾ। ਹਾਂ, ਉਹ ਜਦ ਫਿਰ ਕਹਿੰਦੇ ਹੁੰਦੇ ਜਾਂ ਫੋਨ ਲੱਗ ਗਏ ਸੀ, ਫਿਰ ਗਾਣਾ ਜਿਹਾ ਚੱਲਿਆ, ਆਖਿਆ ਅਸੀਂ ਚਿੱਠੀਆਂ ਲਿਖਣੀਆਂ ਭੁੱਲ ਗਏ ਜੀ ਜਦੋਂ ਦਾ ਟੈਲੀਫੋਨ ਲੱਗਿਆ। ਹਾਂ, ਫਿਰ ਫਿਰ ਫੋਨ 'ਤੇ ਝੱਟੀ ਮੱਟੀ ਗੱਲ ਹੋ ਜਾਂਦੀ ਹੈ। ਹਾਂ
ਤੇ ਉਹ ਤੁਹਾਡੇ ਟਾਈਮ ਦੇ ਵਿੱਚ ਤੁਹਾਡੇ ਕੋਲ ਆਉਂਦੇ ਹੁੰਦੇ ਸੀ ਚਿੱਠੀਆਂ ਲਿਖਾਉਣ ਦੇ ਲਈ ਜਾਂ ਪੜ੍ਹਾਉਣ ਦੇ ਲਈ?
ਹਾਂਜੀ ਹਾਂਜੀ। ਮੇਰੇ ਸਾਡੇ ਮੇਰੇ ਪੇਕੇ ਘਰ ਜਦੋਂ ਦੋ ਘਰ ਸੀਗੇ ਤਿੰਨ, ਉਹਨਾਂ ਦੇ ਆਪ ਦੇ ਪੜ੍ਹਿਆ ਨਹੀਂ ਸੀ ਹੋਇਆ ਕੋਈ ਵੀ। ਉਹਨਾਂ ਦੇ ਭਰਾ ਬਾਹਰ ਸੀਗੇ ਨੌਕਰੀਆਂ ਕਰਦੇ, ਉਹਨੂੰ ਮੈਨੂੰ ਲੈ ਕੇ ਜਾਣਾ ਬੁਲਾ ਕੇ, ਸਰਜੀਤ ਆਈ ਭਾਈ ਉੱਧਰ ਬੇਟੀ, ਮੈਂ ਆਪਣੇ ਵੀਰ ਨੂੰ ਚਿੱਠੀ ਲਿਖਾਉਣੀ ਆ। ਉਹਨੇ ਮੈਨੂੰ ਬੋਲੀ ਜਾਣਾ, ਮੈਂ ਲਿਖੀ ਜਾਣਾ, ਸਾਰੀ ਚਿੱਠੀ ਲਿਖ ਦੇਣੀ। ਹਾਂ, ਭਰ ਦੇਣਾ ਲਿਫਾਫਾ।
ਹਾਂਜੀ।
ਤੇ ਤੁਸੀਂ ਕਿੰਨੇ ਭੈਣ ਭਰਾ ਸੀਗੇ ਆਪਸ ਦੇ ਵਿੱਚ?
ਅਸੀਂ ਸੀਗੇ ਪੰਜ, ਤਿੰਨ ਭੈਣਾਂ, ਦੋ ਭਰਾ। ਮੈਂ ਸਾਰਿਆਂ ਤੋਂ ਛੋਟੀ ਸੀ। ਹਾਂਜੀ, ਸਾਡੇ
ਤੇ ਉਦੋਂ ਤਾਂ ਭੈਣ ਭਰਾਵਾਂ 'ਚ ਵੀ ਬੜਾ ਪਿਆਰ ਹੁੰਦਾ ਹੋਊਗਾ।
ਜ਼ਿਆਦਾ ਜੀ ਪੁੱਛੋ ਹੀ ਨਾ ਕੁਛ। ਮੈਨੂੰ ਛੋਟੀ ਸਮਝ ਕੇ, ਛੋਟੀ ਸੀ, ਬਹੁਤ ਪਿਆਰ ਬੱਚਿਆਂ ਵਾਂਗੂ ਕਰਦੇ ਸੀ ਬਹੁਤ। ਮੇਰੇ ਭੈਣ ਭਾਈਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਅੱਜ ਹੁਣ ਸਾਰੇ ਹੀ ਤੁਰ ਗਏ, ਮੈਂ ਇਕੱਲੀ ਹੋਈ ਹਾਂ। ਹਾਂ, ਭਾਈ ਭਰਜਾਈ, ਮੇਰੀ ਭੈਣਾਂ ਭਣੋਈਏ ਸਭ ਤੁਰ ਗਏ। ਸਾਰਿਆਂ 'ਚ ਅਸੀਂ ਤਿੰਨ ਭੈਣਾਂ, ਦੋ ਭਰਾ, ਪੰਜ ਬਣ ਕੇ ਅਸੀਂ ਦਸ ਬਣ ਗਏ, ਦੋ ਜੋੜੀ ਹੋ ਕੇ। ਦਸਾਂ 'ਚੋਂ ਨੌ ਹੀ ਤੁਰ ਗਏ ਬੇਟੇ, ਅੱਜ ਇਕੱਲੀ ਹਾਂ। ਸਰਦਾਰ ਜੀ ਵੀ ਤੁਰ ਗਏ ਨੌਵੇਂ, ਅਤੇ ਅੱਜ ਦਸਵੀਂ ਇਕੱਲੀ ਹੋਈ ਹਾਂ।
ਚਲੋ ਤੁਹਾਡੇ ਬੇਟਾ ਤੁਹਾਡੇ ਨਾਲ ਹੈ, ਇਹ ਵੀ ਬੜੀ ਵੱਡੀ ਗੱਲ ਆ।
ਬੇਟਾ ਤਾਂ ਔਰ ਬੇਟੀ, ਬੇਟਾ ਤੇ ਮੇਰੀ ਇਕੱਲੀ, ਬੇਟਾ ਨਹੀਂ ਇਕੱਲਾ, ਨਾਲ ਨੂੰਹ ਵੀ ਮੇਰੀ ਬਹੁਤ ਸਿਆਣੀ ਹੈ। ਜੇ ਨੂੰਹ ਮਾੜੀ ਹੋਵੇ ਤਾਂ ਬੇਟੀ ਦੀ ਪੇਸ਼ ਨਹੀਂ ਚੱਲਣੀ ਫਿਰ। ਅਤੇ ਠੀਕ ਆ, ਦੋਹਾਂ ਦਾ ਰਲ ਕੇ ਕੰਮ ਹੁੰਦਾ ਹੈਗਾ। ਦੋਏ ਬਹੁਤ ਪਿਆਰ ਕਰਦੇ ਨੇ, ਦੋਏ ਮੇਰੇ ਨਾਲ ਸਾਰੀ ਗੱਲਬਾਤ ਕਰਦੇ ਨੇ, ਮੇਰੇ ਤੋਂ ਕੋਈ ਓਹਲਾ ਨਹੀਂ ਰੱਖਦੇ। ਮੈਂ ਇਹਨਾਂ ਤੋਂ ਨਹੀਂ ਕੋਈ ਓਹਲਾ ਰੱਖਦੀ, ਮੇਰੇ ਤੋਂ ਨਹੀਂ ਕੋਈ ਓਹਲਾ ਰੱਖਦੇ। ਸਾਡਾ ਆਪਸ ਵਿੱਚ ਹੀ ਬਹੁਤ ਪਿਆਰ ਆ। ਪਰਮਾਤਮਾ ਮੈਂ ਤਾਂ ਉਹਦੇ ਅੱਗੇ ਹੱਥ ਜੋੜਦੀ ਹਾਂ, ਇਸੇ ਤਰ੍ਹਾਂ ਰਹੇ ਪਿਆਰ ਵਧੇ। ਹਾਂਜੀ।
ਤੇ ਬੀਜੀ, ਤੁਸੀਂ ਆਪਣੀ ਕੋਈ ਜਵਾਨੀ ਦਾ ਕੋਈ ਕਿੱਸਾ ਸੁਣਾਉਣਾ ਚਾਹੁੰਦੇ ਹੋਗੇ ਜਿਹੜਾ ਤੁਹਾਨੂੰ ਬੜਾ ਵਧੀਆ ਲੱਗਦਾ, ਯਾਦ ਕਰਦੇ ਹੋ ਜਦੋਂ ਕੋਈ ਸਮਾਂ?
ਕਿਹੜਾ, ਕਿਸ ਤਰ੍ਹਾਂ?
ਕੁਛ ਵੀ ਤੁਸੀਂ ਜਵਾਨੀ ਦਾ ਦੱਸਣਾ ਚਾਹੁੰਦੇ ਹੋ, ਜਵਾਨੀ ਦੇ ਵਿੱਚ ਤੁਸੀਂ ਕਿਹੜੀ ਚੀਜ਼ ਨੂੰ ਸਭ ਤੋਂ ਜ਼ਿਆਦਾ ਯਾਦ ਕਰਦੇ ਹੋ ਕਿ ਹਾਂ ਉਹ ਸਮਾਂ ਦੁਬਾਰਾ ਆਉਣਾ ਚਾਹੀਦਾ ਆ?
ਐਂ ਤਾਂ ਹੁਣ ਸਾਰੀਆਂ ਹੀ ਸੀਗੀਆਂ ਵਧੀਆ, ਠੀਕ ਸੀਗੀਆਂ ਸਾਰੀਆਂ ਹੀ, ਅਤੇ ਇੰਨਾ ਤਾਂ ਕੋਈ ਹੁਣ ਠੀਕ ਆ।
ਤੇ ਇੱਕ ਗੀਤ ਹੋਰ ਸੁਣਾ ਦਿਓ ਫਿਰ।
ਹੋਰ ਸੁਣਾਵਾਂ? ਕਾਹੇ ਨੂੰ ਛੱਤੀਆਂ ਬੈਠ ਕਾਂ, ਕਾਹੇ ਰੱਖਿਆ ਸੀ ਵੇੜਾ, ਨੌਕਰਾ ਕਾਹੇ ਰੱਖਿਆ ਸੀ ਵੇੜਾ ਵੇ। ਬਸਣੇ ਨੂੰ ਛੱਤੀਆਂ ਬੈਠ ਕਾਂ, ਤੇਰੇ ਕੱਤਣੇ ਨੂੰ ਵੇੜਾ, ਗੋਰੀਏ ਤੇਰੇ ਕੱਤਣੇ ਨੂੰ ਵੇੜਾ ਵੇ। ਆਪ ਤਾਂ ਚੱਲੇ ਨੌਕਰੀ, ਇੱਥੇ ਵਸੂਗਾ ਕਿਹੜਾ, ਨੌਕਰਾ ਇੱਥੇ ਵਸੂਗਾ ਕਿਹੜਾ ਵੇ। ਮੈਂ ਤਾਂ ਚੱਲਿਆ ਨੌਕਰੀ, ਇੱਥੇ ਵੀਰਨ ਮੇਰਾ, ਗੋਰੀਏ ਇੱਥੇ ਵੀਰਨ ਮੇਰਾ ਵੇ। ਵੀਰ ਤਾਂ ਲੱਗਦਾ ਤੇਰੜਾ ਹੈ ਸ਼ਰੀਕ ਜੀ ਮੇਰਾ, ਨੌਕਰਾ ਹੈ ਸ਼ਰੀਕ ਜੋ ਮੇਰਾ ਵੇ।
ਇੱਥੇ ਲਾਊਂ ਜਿੰਦਰਾ, ਪੇਕੇ ਲਾਊਂਗੀ ਡੇਰਾ, ਨੌਕਰਾ ਪੇਕੇ ਲਾਊਂਗੀ ਡੇਰਾ ਵੇ। ਪੇਕੇ ਵਸਣ ਕੁਮਾਰੀਆਂ, ਉੱਥੇ ਕੀ ਕੰਮ ਤੇਰਾ ਗੋਰੀਏ, ਉੱਥੇ ਕੀ ਕੰਮ ਤੇਰਾ ਵੇ। ਵੀਰਾਂ ਦੀਆਂ ਢੋਵਾਂ ਰੋਟੀਆਂ, ਉੱਥੇ ਹੁਕਮ ਚੱਲੂਗਾ ਮੇਰਾ, ਨੌਕਰਾ ਹੁਕਮ ਚੱਲੂਗਾ ਮੇਰਾ ਵੇ। ਵੀਰਾਂ ਦੀਆਂ ਢੋਵੇਂ ਰੋਟੀਆਂ, ਬਾਲਕ ਰੁਲ ਜੂਗਾ ਮੇਰਾ ਗੋਰੀਏ, ਬਾਲਕ ਰੁਲ ਜੂਗਾ ਮੇਰਾ ਵੇ। ਬਾਲਕ ਲਾਮਣ ਮਾਮੀਆਂ ਦੰਦੀਆਂ ਅੱਲੜਾ ਸੀ ਮੇਵਾ, ਨੌਕਰਾ ਦੰਦੀਆਂ ਅੱਲੜਾ ਸੀ ਮੇਵਾ ਵੇ। ਫਿਕਰੇ ਨਾ ਕਰਨਾ ਗੋਰੀਏ, ਛੇਤੀ ਲਾਵਾਂਗਾ ਫੇਰਾ, ਗੋਰੀਏ ਛੇਤੀ ਲਾਵਾਂਗਾ ਫੇਰਾ ਵੇ।
ਬਹੁਤ ਸੋਹਣਾ ਗਾਉਂਦੇ ਹੋ ਬੀਜੀ, ਤੁਹਾਨੂੰ ਹਜੇ ਵੀ ਪੂਰੇ ਗੀਤ ਯਾਦ ਪਏ ਨੇ ਇੰਨੀ ਉਮਰ 'ਚ ਆ ਕੇ ਵੀ। ਤੇ ਇਹਦੇ ਨਾਲ ਹੀ ਬੀਜੀ ਮੈਂ ਪੁੱਛਣਾ ਚਾਹੂੰਗੀ ਕਿ ਜਿਹੜੀ ਤੁਹਾਡੀਆਂ ਆਪਦੀਆਂ ਕੁੜੀਆਂ ਨੂੰ ਜਾਂ ਪੋਤੀਆਂ ਨੂੰ ਤੁਸੀਂ ਸਿਖਾਏ ਸੀ ਗੀਤ ਵਗੈਰਾ ਗਾਉਣੇ?
ਉਹ ਗਾਣੇ ਤਾਂ ਸਿਖਾਉਂਦੇ ਰਹੇ ਪਰ ਸਿੱਖਦੀਆਂ ਹੀ ਨਹੀਂ ਸੀ। ਮੇਰੀ ਵੱਡੀ ਕੁੜੀ ਤਾਂ ਬਹੁਤ ਜਾਣਦੀ ਆ, ਛੋਟੀ ਵੀ ਗਾ ਲੈਂਦੀ ਆ, ਪੋਤੀ ਨੂੰ ਨਹੀਂ ਗਾਉਣੇ ਆਉਂਦੇ। ਪੋਤੀ ਕਹਿੰਦੀ ਛੱਡੋ ਪਰੇ।
ਤੇ ਤੁਸੀਂ ਦੱਸਿਆ ਤੁਸੀਂ ਦਰੀਆਂ ਵੀ ਬੁਣਦੇ ਹੁੰਦੇ ਸੀ, ਹਨਾ?
ਦਰੀਆਂ ਤਾਂ ਜੀ ਮੈਂ ਬਹੁਤ ਹੀ ਬੁਣੀਆਂ ਨੇ। ਸਾਡੇ ਦੇਖ ਲਓ ਕੁੜੀਆਂ ਸੀਗੀਆਂ, ਅਸੀਂ ਤਿੰਨ ਭਰਾ ਸੀ ਇਹਨਾਂ ਦੇ, ਕਰਮਜੀਤ ਤਾਇਆ ਜੀ ਹੋਣੀ, ਬਾਬਾ ਜੀ ਹੋਣੀ ਇਕੱਠੇ, ਤਿੰਨਾਂ ਦੇ ਕੁੜੀਆਂ ਸੀਗਾ। ਹਾਂ, ਉਹਨਾਂ ਨੂੰ ਹਾਂ ਬਿਸਤਰੇ ਦਿੰਦੇ ਹੁੰਦੇ ਸੀ ਨਾ ਜਦ ਜਦ ਉਹ ਦਰੀ 'ਤੇ ਦਰੀ ਇੱਕਣ ਦੇਖ ਲਓ ਬੁਣਨੀਆਂ ਸੀ। ਬਹੁਤ ਦਰੀਆਂ ਬੁਣੀਆਂ ਨੇ, ਕੋਈ ਅੰਤ ਨਹੀਂ ਰਿਹਾ ਹੈਗਾ, ਨਮੂਨੇ ਪਾ ਪਾ ਕੇ। ਜ਼ਿਆਦਾ ਨਮੂਨਿਆਂ ਦਾ ਮੋਢਣ ਮੈਨੂੰ ਹੁੰਦਾ ਸੀਗਾ। ਹਾਂਜੀ, ਅਤੇ ਨਾਲ ਮੇਰੀ ਜਠਾਣੀ ਨੇ ਬੁਣਨਾ, ਇੱਕ ਮੇਰੀ ਮਾਸੀ ਸੱਸ ਸੀਗੀ ਉਹਨੇ ਅਸੀਂ, ਪਰ ਮੇਰੀ ਜ਼ਿਆਦਾ ਇਕੱਲੀ ਦੀ ਡਿਊਟੀ ਜ਼ਿਆਦਾ ਹੁੰਦੀ ਸੀਗੀ। ਹਾਂ,
ਉਦੋਂ ਫਿਰ ਤੁਹਾਡੇ ਤੋਂ ਸਿੱਖਣ ਆਉਂਦੀਆਂ ਸੀ ਹੋਰ ਕੁੜੀਆਂ ਵੀ ਸਾਨੂੰ ਵੀ ਸਿਖਾ ਦਿਓ?
ਨਾ ਉਹ ਆਪਦੇ ਘਰੇ ਕਰਦੀਆਂ ਹੁੰਦੀਆਂ ਸੀਗੀਆਂ, ਦੂਜੀ ਦੂਜੀ ਹੁੰਦੀਆਂ ਸੀ, ਮਾਵਾਂ ਜਾਣਦੀਆਂ ਸੀ ਸਾਰਿਆਂ ਦੀਆਂ ਹੀ। ਹਾਂਜੀ,
ਤੇ ਬੀਜੀ ਇੱਕੋ ਡਾਇਰੀ ਦੇ ਵਿੱਚ ਫੋਟੋ ਪਈ ਆ, ਉਹ ਵੀ ਅਸੀਂ ਦੇਖਣਾ ਚਾਹਾਂਗੇ। ਉਹ ਵਾਲੀ ਡਾਇਰੀ ਦੇ ਵਿੱਚ ਕਿਹਦੀ ਫੋਟੋ ਪਈ ਆ? ਕਿਹਦੀ ਫੋਟੋ ਆ ਬੀਜੀ ਇਹ?
ਤੁਸੀਂ ਦੱਸੋ।
ਤੁਹਾਡੀ ਫੋਟੋ ਆ ਨਾ ਇਹ?
ਹਾਂਜੀ,
ਤੇ ਮਤਲਬ ਬੜੇ ਜਵਾਨ ਲੱਗਦੇ ਪਏ ਹੋ ਇੱਥੇ ਤੁਸੀਂ ਬਹੁਤ। ਮਤਲਬ ਕਿੰਨੀ ਕੁ ਉਮਰ ਦੀ ਹੋ ਗਈ, ਕੁਛ ਆਈਡੀਆ ਹੈਗਾ?
ਉਸ ਉਸ ਵੇਲੇ ਇਹ ਦੇਖ ਲਓ ਜੀ, ਵੀਹ ਸਾਲ ਤਾਂ ਹੁਣ ਮੈਨੂੰ ਇੱਥੇ ਆਈ ਨੂੰ ਹੋ ਗਏ। ਇਹ ਪੰਜ ਛੇ ਸਾਲ ਪਹਿਲਾਂ ਦੀ ਆ, ਪੱਚੀ ਸਾਲ ਪਹਿਲਾਂ ਦੀ ਆ ਇਹ ਫੋਟੋ। ਹਾਂ, ਇਹ ਇੰਡੀਆ ਇੰਡੀਆ ਦੇ ਸਾਡੇ ਘਰ ਦੀ ਆ, ਉੱਥੇ ਘਰ ਦੇ ਖੜ੍ਹੇ ਦੀ।
ਤੇ ਆ ਵੀ ਡਾਇਰੀ ਜਿਹੜੀ ਪਈ ਆ, ਇਹ ਵੀ ਗੀਤਾਂ ਵਾਲੀ ਡਾਇਰੀ ਰੱਖੀ ਹੋਈ ਆ? ਠੀਕ ਹੈ। ਇਹਦੇ ਵਿੱਚ ਸਾਰੇ ਗੀਤ ਹੀ ਲਿਖੇ ਹੋਏ ਨੇ ਪੁਰਾਣੇ?
ਨਾ, ਗੀਤ ਵੀ ਨੇ, ਸ਼ਾਇਦ ਸ਼ਬਦ ਵੀ ਨੇ।
ਅੱਛਾ।
ਅਤੇ ਗੱਡੀ ਭਰ ਕੇ ਸਪੈਸ਼ਲ ਤੋਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ, ਅੰਮ੍ਰਿਤਸਰ ਅੰਮ੍ਰਿਤਸਰ ਬਾਗ ਦੇ ਵਿੱਚੋਂ, ਜਿਹਦੇ ਵਿੱਚ ਸੀ ਪੈਨਸ਼ਨੀ ਸਾਰੇ ਡੱਕੇ ਹੋਏ ਕੰਪਾਂ ਦੇ। ਗੱਡੀ ਪੰਦਰਾਂ ਮਿੰਟ ਠਹਿਰ ਜਾਵੇ, ਖਾਲਸੇ ਨੇ ਚਾਹ ਛਕਣੀ। ਬਾਬੂ ਬੋਲਦਾ ਗੱਡੀ ਨਾ ਠਹਿਰਦੀ, ਹੁਕਮ ਆਇਆ ਲਾਟ ਸਾਹਿਬ ਦਾ। ਜਥੇਦਾਰ ਨੇ ਹੱਥ ਛਾਤੀ 'ਤੇ ਹੱਥ ਮਾਰਿਆ, ਗੱਡੀ ਖੜ੍ਹਦੀ ਮੈਂ ਦਿਖਾ ਦੂੰ। ਕਰਮ ਸਿੰਘ ਤੇ ਧਰਮ ਸਿੰਘ ਸੂਰੇ ਪੈ ਗਏ ਗੱਡੀ ਦੇ ਮੂਹਰੇ। ਗੱਡੀ ਆਈ ਸ਼ੋਅ ਕਰਕੇ ਪਹੀਏ ਭੱਜ ਗਏ, ਪਹੀਏ ਭੱਜ ਕੇ ਗੱਡੀ ਦੀ ਬੱਸ ਹੋ ਗਈ। ਇੰਜਣ ਜਵਾਬ ਦੇ ਗਿਆ, ਅੜ ਗਈ। ਸਿੰਘਾਂ ਵਾਲੀ ਲੱਤ ਲੱਗ ਕੇ ਗੱਡੀ ਖੜ੍ਹ ਗਈ।
ਗੱਡੀ ਤੋਂ ਮੈਨੂੰ ਯਾਦ ਆਇਆ, ਪਹਿਲੇ ਜ਼ਮਾਨੇ 'ਚ ਤਾਂ ਗੱਡੀਆਂ ਵੀ ਨਹੀਂ ਹੁੰਦੀਆਂ ਸੀਗੀਆਂ, ਫਿਰ ਆਵਾਜਾਈ ਕਿਵੇਂ ਕਰਦੇ ਸੀ? ਆਵਾਜਾਈ ਦਾ ਸਾਧਨ ਕੀ ਸੀ?
ਆਵਾਜਾਈ ਦਾ ਸਾਧਨ ਜ਼ਿਆਦਾਤਰ ਹੁੰਦਾ ਸੀ ਸਾਈਕਲਾਂ 'ਤੇ, ਫਿਰ ਬੱਸਾਂ 'ਚ, ਇਸ ਤਰ੍ਹਾਂ ਹੁੰਦਾ ਸੀਗਾ। ਗੱਡੀਆਂ ਕਿੱਥੇ ਸੀ ਆਪਦੇ ਕੋਲ ਤਾਂ। ਹਾਂ,
ਨਹੀਂ ਤਾਂ ਜਾਂ ਫਿਰ ਜਿਹੜੇ
ਜਿਹੜੇ ਨੇੜੇ ਤੇੜੇ ਹੁੰਦੇ ਸੀ ਤੁਰ ਕੇ ਵੀ ਜਾਣਾ, ਤੁਰ ਕੇ ਵੀ, ਹਾਂ, ਤੁਰ ਕੇ ਬਾਟਾ ਕਹੀਏ ਵੀ ਤੁਰ ਕੇ ਵੀ ਕਰਨਾ। ਪਰ ਸਾਡੇ ਤਾਂ ਮੈਂ ਤੁਰੀ ਨਹੀਂ ਹਾਂਗੀ, ਸਹੁਰਿਆਂ ਨੂੰ ਜਾਂ ਜਾਣਾ ਸਾਈਕਲ 'ਤੇ ਲੈ ਜਾਣਾ ਇਹਨਾਂ ਦੇ ਬਾਜ਼ੀਆਂ ਨੇ ਜਾਂ ਮੇਰੇ ਵੀਰਾਂ ਨੇ ਲੈ ਕੇ ਆਉਣਾ, ਉਹਨਾਂ ਨੇ ਵੀ ਸਾਈਕਲ 'ਤੇ ਲੈ ਆਉਣਾ। ਚੱਲ ਫਿਰ ਬੱਸ ਚੱਲ ਪਈ ਸੀ, ਬੱਸ 'ਚ ਆਉਣ ਲੱਗ ਗਏ, ਜਾਣ ਲੱਗ ਗਏ। ਹਾਂਜੀ,
ਬੱਸਾਂ ਵੀ ਉਦੋਂ ਬਹੁਤ ਘੱਟ ਹੁੰਦੀਆਂ ਹੋਣੀਆਂ ਨੇ।
ਸੀਗੀਆਂ। ਹਾਂਜੀ,
ਤੇ ਵੀ ਜੇ ਤੁਹਾਨੂੰ ਕੈਨੇਡਾ ਦੇ ਵਿੱਚ ਆਏ ਨੂੰ ਵੀਹ ਸਾਲ ਹੋ ਗਏ ਹਨਾ, ਤੁਸੀਂ ਆਪਣੀ ਅੱਧੀ ਤੋਂ ਵੱਧ ਜ਼ਿੰਦਗੀ ਆ ਪੰਜਾਬ ਦੇ ਵਿੱਚ ਕੱਟੀ ਆ। ਹਾਂਜੀ, ਤੇ ਇੱਥੇ ਆ ਕੇ ਤੁਹਾਨੂੰ ਕਿਵੇਂ ਦਾ ਲੱਗਿਆ ਫਿਰ ਕੈਨੇਡਾ ਜਦੋਂ ਆਏ?
ਇੱਥੇ ਲੱਗਿਆ ਸੋਹਣਾ ਲੱਗਿਆ। ਪਹਿਲੀ ਗੱਲ ਤਾਂ ਇਹ ਆ ਬੇਟੇ, ਜਦ ਘਰ ਦੇ ਬੱਚੇ ਮਾਹੌਲ ਸੋਹਣਾ ਹੋਵੇ, ਠੀਕ ਹੋਵੇ ਨਾ, ਫਿਰ ਸੋਹਣਾ ਹੀ ਲੱਗਦਾ ਹੁੰਦਾ। ਜੇ ਬੱਚੇ ਨਾ ਦਾ ਮਾਹੌਲ ਖਰਾਬ ਹੋਵੇ, ਨਾ ਬਣਾਉਣ ਸੋਹਣਾ, ਫਿਰ ਬੁਰਾ ਲੱਗਦਾ, ਠੀਕ ਹੈ ਨਾ। ਬਾਕੀ ਤਾਂ ਇੱਥੇ ਦੀਆਂ ਸਹੂਲਤਾਂ ਸੋਹਣੀਆਂ ਨੇ, ਸਾਰੀਆਂ ਸਹੂਲਤਾਂ ਨੇ, ਠੀਕ ਨੇ ਅਤੇ ਸੋਹਣਾ ਲੱਗਿਆ। ਹਾਂਜੀ,
ਤੇ ਇੱਥੇ ਜਦੋਂ ਕੈਨੇਡਾ ਆਏ ਫਿਰ ਤੁਸੀਂ ਪੰਜਾਬ ਕਿੰਨੀ ਕੁ ਵਾਰੀ ਗੇੜਾ ਲਾਇਆ?
ਪੰਜਾਬ ਸਾਨੂੰ ਕਈ ਵਾਰ ਪਹਿਲਾਂ ਸਾਡੇ ਬੱਚਿਆਂ ਦੇ ਦੋਹਤੇ ਦੋਹਤੀਆਂ ਦੇ ਵਿਆਹ ਹੋਣੇ ਸੀਗੇ, ਸਾਡੀ ਆਦਤ ਵੀ ਵਿਆਹਾਂ ਜ਼ਰੂਰ ਜਾਈਏ, ਬੜੀ ਬੇਟੀ ਦੇ ਬੱਚੇ, ਛੋਟੀ ਦੇ, ਅਤੇ ਇਸ ਤਰ੍ਹਾਂ ਸਾਰਿਆਂ ਦੇ ਵਿਆਹਾਂ ਨੂੰ ਜਾਂਦੇ ਰਹੇ, ਸਾਡੇ ਗੇੜੇ ਲੱਗਦੇ ਰਹੇ ਨੇ। ਹਾਂਜੀ,
ਤੇ ਵੀ ਜੀ ਕੈਨੇਡਾ ਦੇ ਵਿੱਚ ਵੀ ਬੜੇ ਸਾਰੇ ਬੱਚੇ ਆ ਰਹੇ ਨੇ, ਕੁੜੀਆਂ ਵੀ ਆ ਰਹੀਆਂ ਛੋਟੀ ਉਮਰੇ ਇੱਥੇ ਕੱਲੀਆਂ ਕੱਲੀਆਂ ਆਉਂਦੀਆਂ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੁਛ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਮੈਸੇਜ ਆਉਣਾ ਚਾਹੀਦਾ ਵੀ ਦੇਖੋ, ਮਾਪਿਆਂ ਦੇ ਇੰਨੇ ਪੈਸੇ ਲਵਾ ਕੇ ਆਈ ਹੋ, ਮਾਪਿਆਂ ਨੂੰ ਛੱਡ ਕੇ ਆਈ ਹੋ, ਕੋਈ ਬੇਗਾਨੇ ਥਾਂ 'ਤੇ ਆਈ ਹੋ ਤੁਸੀਂ। ਭਾਈ ਜਿਹੜਾ ਵੀ ਕੰਮ ਕਰਨਾ ਆਪਦਾ ਪੜ੍ਹਾਈ ਲਿਖਾਈ ਦਾ ਪਿਆਰ ਨਾਲ ਕਰਿਓ, ਅਲਗਰਜ਼ੀਆਂ ਨਾ ਕਰਿਓ, ਬਾਹਰ ਨਜਾਇਜ਼ ਨਾ ਜਾਇਓ ਆਇਓ, ਆਪਣੇ ਸਿਆਣੀਆਂ ਬਣ ਕੇ ਰਹੋ। ਜਾਂ ਤੁਹਾਨੂੰ ਮਾਪਿਆਂ ਨੇ ਇੰਨੇ ਪੈਸੇ ਲਾ ਕੇ ਘਰੋਂ ਭੇਜਿਆ, ਸਿਆਣੀਆਂ ਬਣ ਕੇ ਰਹੋ, ਮਾਪਿਆਂ ਦੀ ਤਾਂਹੀਓ ਇੱਜ਼ਤ ਬਣਦੀ ਆ।
ਤੇ ਵੀ ਜੀ ਜਾਂਦੇ ਜਾਂਦੇ ਮੈਂ ਇਹ ਜ਼ਰੂਰ ਪੁੱਛਣਾ ਚਾਹੂੰਗੀ, ਤੁਹਾਨੂੰ ਪੁਰਾਣਾ ਸਮਾਂ ਸੀਗਾ ਜਿਹੜਾ ਉਹ ਜ਼ਿਆਦਾ ਵਧੀਆ ਲੱਗਦਾ ਜਾਂ ਜਿਹੜਾ ਅੱਜ ਦੇ ਨਵੀਂ ਜਿਹੜੀ ਜ਼ਿੰਦਗੀ ਆ ਰੁਝਾਨ ਬਣ ਗਿਆ ਉਹ ਜ਼ਿਆਦਾ ਵਧੀਆ ਲੱਗਦੇ ਨੇ?
ਮੈਨੂੰ ਤਾਂ ਜੀ ਕੁਦਰਤ ਵੱਲੋਂ ਪਰਮਾਤਮਾ ਦੀ ਕਿਰਪਾ ਦੋਏ ਸਮੇਂ ਚੰਗੇ ਲੱਗੇ ਨੇ। ਪਹਿਲਾਂ ਤਾਂ ਮੇਰੇ ਮਾਪਿਆਂ ਦੇ ਸਹੁਰੇ ਦੇ ਘਰ ਵੀ ਮੇਰੇ ਠੀਕ ਹੀ ਰਹੀਆਂ, ਹੁਣ ਇੱਧਰ ਵੀ ਆਪਣਾ ਬੱਚਿਆਂ 'ਚ ਵੀ ਠੀਕ ਹਾਂ। ਪਰਮਾਤਮਾ ਨੇ ਬੜੀ ਮਿਹਰ ਕਰੀ ਹੈ, ਇਸ ਗੱਲ 'ਚ ਕਿਰਪਾ ਕਰ ਰੱਖੀ ਹੈ। ਹਾਂਜੀ।
ਜਿਵੇਂ ਤੁਹਾਡੀ ਨੂੰਹ ਵੀ ਪੂਰਾ ਸਾਥ ਦਿੰਦੀ ਹੈ ਤੁਹਾਡਾ?
ਪੂਰਾ ਜੀ, ਪੂਰਾ ਪੂਰਾ ਪੂਰਾ, ਹਾਂ। ਕਦੇ ਉਹਨੇ ਮੇਰੀ ਗੱਲ ਤੋਂ, ਕਿਸੇ ਗੱਲ ਤੋਂ ਮੈਨੂੰ ਤੋਂ ਓਹਲਾ ਨਹੀਂ ਰੱਖਿਆ ਉਹਨੇ। ਅਤੇ ਮੈਂ ਉਹਦੇ ਨਾਲ ਗੱਲ ਕਰਦੀ, ਉਹ ਮੇਰੇ ਨਾਲ ਗੱਲ ਕਰਦੀ ਆ। ਇਕੱਲਾ ਪੁੱਤ ਨਹੀਂ ਚੰਗਾ, ਪੁੱਤ ਵੀ ਚੰਗਾ, ਨੂੰਹ ਵੀ ਓਨੀ ਓ ਚੰਗੀ ਆ। ਹਾਂਜੀ। ਅਤੇ ਇਸ ਇਹ ਨੂੰਹ ਨਲਾਇਕ ਮਾੜੀ ਹੋਵੇ ਨਾ, ਪੁੱਤ ਦੀ ਫਿਰ ਪੇਸ਼ ਨਹੀਂ ਜਾਂਦੀ, ਅਤੇ ਪਰ ਨਹੀਂ, ਦੋਏ ਠੀਕ ਨੇ। ਹਾਂਜੀ।
ਤੇ ਇੱਥੇ ਫਿਰ ਤੁਸੀਂ ਪਾਰਕ ਵਗੈਰਾ 'ਚ ਜਾਂਦੇ ਬਾਹਰ, ਇੱਥੇ ਸਹੇਲੀਆਂ ਬਣੀਆਂ ਤੁਹਾਡੀਆਂ ਹੋਰ?
ਨਹੀਂ ਜੀ, ਬਾਹਰ ਮੈਂ ਬਹੁਤ ਘੱਟੇ ਜਾਂਦੀ ਹਾਂ ਬਾਹਰ। ਗੁਰਦੁਆਰੇ ਚਲੀ ਜਾਂਦੀ ਹੁੰਦੀ ਹਾਂ। ਹਾਂਜੀ। ਅਤੇ ਬਾਹਰ ਨਹੀਂ ਬਹੁਤੀਆਂ ਸਹੇਲੀਆਂ ਬਣਾਈਆਂ।
ਤੇ ਬੜਾ ਚੰਗਾ ਲੱਗਿਆ ਬੀਜੀ ਤੁਹਾਡੇ ਨਾਲ ਗੱਲਾਂ ਕਰਕੇ। ਜੇ ਸਮਾਂ ਮਿਲਿਆ ਫਿਰ ਅਸੀਂ ਤੁਹਾਨੂੰ ਮਿਲਣ ਆਵਾਂਗੇ। ਰੱਬ ਲੰਬੀਆਂ ਉਮਰਾਂ ਬਖਸ਼ੇ।
ਚਲੋ ਪਰਮਾਤਮਾ ਤਾਂ ਉਮਰ ਤਾਂ ਜਿਹੜੀ ਪਰਮਾਤਮਾ ਨੇ ਦਿੱਤੀ ਉਹੀ ਲਿਖਿਆ, ਠੀਕ ਹੈ, ਪਰ ਤੰਦਰੁਸਤੀ ਦੇਵੇ ਵਾਹਿਗੁਰੂ। ਬਸ ਆਪਾਂ ਤਾਂ ਇਹੀ ਅਰਦਾਸ ਕਰਦੇ ਹੁੰਦੇ ਹਾਂ ਵੀ ਪਰਮਾਤਮਾ ਤੰਦਰੁਸਤੀ ਦੇ, ਫਿਰਦੇ ਤੁਰਦੇ ਰੱਖੀ, ਮੰਜੇ 'ਤੇ ਨਾ ਪਾਈ।
ਤੇ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਅੱਜ ਅਸੀਂ ਤੁਹਾਡੀ ਮਾਤਾ ਜੀ ਦੇ ਨਾਲ ਮੁਲਾਕਾਤ ਕਰਵਾਈ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਦੀ ਹੈ ਤੇ ਛਿਆਸੀਵਾਂ ਸਾਲ ਉਹਨਾਂ ਨੂੰ ਲੱਗਿਆ ਹੋਇਆ ਆ। ਤੇ ਉਮੀਦ ਹੈ ਕਿ ਬੀਜੀ ਦੇ ਜਿਹੜੇ ਗੀਤ ਸੁਣਾਏ ਗਏ ਨੇ, ਪੁਰਾਣੇ ਜ਼ਮਾਨੇ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ, ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।